To all ਆਪਣੇ channel Migrate Property and Travel ਤੇ। ਤੇ ਜਿਵੇਂ ਕਿ ਆਪ ਸਭ ਨੂੰ ਪਤਾ, ਆਪਾਂ ਸਮੇਂ-ਸਮੇਂ ਤੇ ਪ੍ਰਾਪਰਟੀ ਦੇ ਰਿਗਾਰਡਿੰਗ ਜਿਹੜੀ ਇਨਫੋਰਮੇਸ਼ਨ ਤੁਹਾਨੂੰ ਆਪਣੇ ਚੈਨਲ ਤੇ ਪ੍ਰੋਵਾਈਡ ਕਰਵਾਉਂਦੇ ਆ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ, ਜੇ ਤੁਸੀਂ ਕੋਈ ਆਪਣਾ ਪਲਾਟ ਪਰਚੇਜ ਕਰਨਾ ਚਾਹ ਰਹੇ ਹੋ ਤੇ ਫਸਟ ਟਾਈਮ ਪਲਾਟ ਪਰਚੇਜ ਕਰਨਾ ਚਾਹੁੰਦੇ ਹੋ ਤੇ ਤੁਹਾਨੂੰ ਪਲਾਟ ਦਾ ਨਹੀਂ ਪਤਾ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਤੇ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਹੈਲਪਫੁਲ ਹੋਵੇਗੀ। ਅੱਜ ਆਪਾਂ ਤੁਹਾਨੂੰ 10 7 ਬੈਸਟ ਪੁਆਇੰਟ ਦੱਸਾਂਗੇ, ਜਿਨ੍ਹਾਂ ਨੂੰ ਤੁਸੀਂ ਧਿਆਨ ਵਿੱਚ ਰੱਖਦੇ ਹੋਏ ਆਪਣਾ ਵਧੀਆ ਪਲਾਟ ਪਰਚੇਜ ਕਰ ਸਕਦੇ ਹੋ ਵਧੀਆ ਲੋਕੇਸ਼ਨ ਦੇ ਵਿੱਚ। ਸੋ ਨੰਬਰ 1 ਤੇ ਤੁਸੀਂ ਜਿਹੜਾ ਹੈ ਇੰਪਰੂਵਡ ਜਿਹੜੀਆਂ ਕਲੋਨੀਆਂ ਹਨ, ਲੋਕੇਸ਼ਨ ਹੈ ਜਾਂ ਪ੍ਰੋਜੈਕਟ, ਉਹਨਾਂ ਨੂੰ ਫਾਈਂਡ ਆਊਟ ਕਰਨਾ ਹੈ ਜਿੱਥੇ ਤੁਸੀਂ ਆਪਣਾ ਪਲਾਟ ਲੈਣਾ ਚਾਹੁੰਦੇ ਹੋ। ਮੰਨ ਲਓ ਤੁਸੀਂ ਕਿਸੇ ਸਿਟੀ ਦੇ ਵਿੱਚ ਪਲਾਟ ਲੈਣਾ ਚਾਹੁੰਦੇ ਹੋ ਤੇ ਇੱਕ ਤਾਂ ਗਵਰਨਮੈਂਟ ਆਪ ਆਪਣੀਆਂ ਕਲੋਨੀਆਂ ਕੱਟਦਾ, ਜਿਵੇਂ ਕਿ ਪੁੱਡਾ ਹੈ, ਗਲਾਡਾ ਹੈ, ਗਮਾਡਾ ਹੈ, ਇਹ ਆਪ ਕਲੋਨੀਆਂ ਕੱਟਦਾ ਹੈ। ਜੇ ਤੁਸੀਂ ਉੱਥੇ ਕੋਈ ਪਲਾਟ ਲੈ ਰਹੇ ਹੋ, ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਵੇਗੀ। ਤੇ ਇੱਕ ਜਿਹੜੇ ਪਲਾਟ ਨੇ ਜਿਹੜੇ ਬਿਲਡਰ ਕੱਟਦੇ ਹਨ ਆਪਣੀਆਂ ਕਲੋਨੀ, ਜਿਹੜੀਆਂ ਪੁੱਡਾ ਇੰਪਰੂਵਡ ਕਲੋਨੀਆਂ ਹੁੰਦੀਆਂ ਹਨ ਤੇ ਬਿਲਡਰ ਕੱਟਦੇ ਹਨ, ਤੇ ਜੇ ਤੁਸੀਂ ਉੱਥੇ ਵੀ ਟਰਾਈ ਕਰ ਸਕਦੇ ਹੋ। ਅੱਜ ਦੇ ਸਮੇਂ ਦੇ ਵਿੱਚ ਜਿਹੜੀਆਂ ਨਵੀਆਂ ਕਾਫੀ ਕਲੋਨੀਆਂ ਕੱਟੀਆਂ ਜਾ ਰਹੀਆਂ ਹਨ, ਤਾਂ ਤੁਸੀਂ ਉਹਨਾਂ ਦੇ ਵਿੱਚ ਵੀ ਆਪਣਾ ਕੋਈ ਪਲਾਟ ਪਰਚੇਜ ਕਰ ਸਕਦੇ ਹੋ। ਤੇ ਤੀਸਰਾ ਜਿਹੜਾ ਹੈ ਉਹ ਇਹ ਹੈ ਵੀ ਜਿਵੇਂ ਕਿ ਪ੍ਰਾਈਵੇਟ ਕਲੋਨੀ ਦੇ ਵਿੱਚ ਤੁਸੀਂ ਕੋਈ ਪੁਰਾਣਾ ਪਲਾਟ ਲੈਣਾ ਚਾਹ ਰਹੇ ਹੋ, ਤਾਂ ਤੁਸੀਂ ਇਹ ਧਿਆਨ ਜ਼ਰੂਰ ਰੱਖੋ ਕਿ ਉਹ ਜਿਹੜਾ ਪਲਾਟ ਤੁਹਾਨੂੰ ਮਾਰਕੀਟ ਦੇ ਵਿੱਚ ਰੇਟ ਆ, ਉਸ ਤੋਂ ਘੱਟ ਰੇਟ ਤੇ ਤੁਸੀਂ ਉਸ ਨੂੰ ਪਰਚੇਜ ਕਰ ਸਕੋ। ਬਾਕੀ ਹੋਰ ਵੀ ਜਿਹੜੀਆਂ ਮੇਨ ਚੀਜ਼ਾਂ ਨੇ, ਆਪਾਂ ਅੱਗੇ ਤੁਹਾਨੂੰ ਦੱਸਦੇ ਚੱਲਾਂਗੇ। ਸੋ ਨੰਬਰ 2 ਦੇ ਉੱਪਰ ਤੁਸੀਂ ਸਭ ਤੋਂ ਜਿਹੜੀ ਧਿਆਨ ਰੱਖਣ ਯੋਗ ਚੀਜ਼ ਹੈ ਨੰਬਰ 2 ਦੇ ਉੱਪਰ, ਉਹ ਹੈ ਚੀਪੈਸਟ ਪਲਾਟ, ਸਸਤਾ ਪਲਾਟ ਫਾਈਂਡ ਆਊਟ ਕਰਨਾ ਹੈ। ਤੇ ਸਸਤਾ ਪਲਾਟ ਤੁਹਾਨੂੰ ਮਿਲੇਗਾ ਕਿੱਥੇ? ਸਸਤਾ ਪਲਾਟ ਤੁਹਾਨੂੰ ਜਿਹੜੀਆਂ ਨਵੀਆਂ ਡਿਵੈਲਪਿੰਗ ਪ੍ਰੋਜੈਕਟ ਕੱਟੇ ਜਾ ਰਹੇ ਹਨ, ਨਵੀਆਂ ਕਲੋਨੀਆਂ ਕੱਟੀਆਂ ਜਾ ਰਹੀਆਂ, ਉਹਨਾਂ ਦੇ ਵਿੱਚ ਤੁਹਾਨੂੰ ਸਸਤਾ ਪਲਾਟ ਮਿਲ ਸਕਦਾ ਹੈ। ਸਭ ਤੋਂ ਪਹਿਲਾਂ ਤੁਸੀਂ ਟਰਾਈ ਕਰਨਾ ਹੈ ਵੀ ਜਿਹੜੀ ਪੁੱਡਾ ਆਪ ਕਲੋਨੀਆਂ ਕੱਟਦਾ ਹੈ, ਗਮਾਡਾ ਜਾਂ ਗਲਾਡਾ ਆਪ ਕਲੋਨੀਆਂ ਕੱਟਦਾ ਹੈ, ਤੁਸੀਂ ਟਰਾਈ ਕਰੋ ਤੁਹਾਨੂੰ ਉਹਨਾਂ ਵਿੱਚ ਪਲਾਟ ਮਿਲੇ। ਜੇ ਤੁਸੀਂ ਉਹਨਾਂ ਵਿੱਚ ਪਲਾਟ ਕੋਈ ਆਪਣਾ ਡਰਾਅ ਦੇ ਵਿੱਚ ਜਾਂ ਆਕਸ਼ਨ 'ਚ ਲੈਂਦੇ ਹੋ, ਤਾਂ ਤੁਹਾਨੂੰ ਬਹੁਤ ਥੋੜੀ ਪੈਸੇ ਤੁਸੀਂ ਦੇ ਕੇ ਜਿਹੜਾ ਪਲਾਟ ਆ ਉਹ ਪਰਚੇਜ ਕਰ ਸਕਦੇ ਹੋ। ਬਾਕੀ ਤੁਹਾਡੀਆਂ ਇੰਸਟਾਲਮੈਂਟ ਹੋ ਜਾਣਗੀਆਂ। ਗਮਾਡਾ ਜਾਂ ਪੁੱਡਾ ਆਪ ਹੀ ਉਸ ਦੀ ਇੰਸਟਾਲਮੈਂਟ ਕਰ ਦਿੰਦਾ ਹੈ, ਜਾਂ ਤੁਸੀਂ ਬੈਂਕ ਤੋਂ ਲੋਨ ਲੈ ਕੇ ਵੀ ਆਪਣੀਆਂ ਜਿਹੜਾ ਹੈ ਲੋਨ ਲੈ ਸਕਦੇ ਹੋ ਪਲਾਟ ਦੇ ਉੱਪਰ। ਤੇ ਇਸ ਤੋਂ ਬਿਨਾ ਜੇ ਤੁਸੀਂ ਕਿਸੇ ਪ੍ਰਾਈਵੇਟ ਪੁਰਾਣੀ ਕਲੋਨੀ ਵਿੱਚ ਪਲਾਟ ਲੈ ਰਹੇ ਹੋ ਤੇ ਜ਼ਰੂਰ ਕਨਫਰਮ ਕਰ ਲਓ ਬੈਂਕ ਦੇ ਨਾਲ ਪਹਿਲਾਂ ਵੀ ਇਸ ਪਲਾਟ ਦੇ ਉੱਪਰ ਤੁਹਾਡਾ ਲੋਨ ਹੋ ਸਕਦਾ ਹੈ ਜਾਂ ਨਹੀਂ ਹੋ ਸਕਦਾ। ਸੋ ਪੁਆਇੰਟ ਨੰਬਰ 3, ਜਿਹੜਾ ਪੁਆਇੰਟ ਨੰਬਰ, ਉਸ ਦੇ ਵਿੱਚ ਜਿਹੜੀ ਧਿਆਨ ਰੱਖਣ ਜੋ ਸਭ ਤੋਂ ਜ਼ਰੂਰੀ ਚੀਜ਼ ਹੈ, ਉਹ ਹੈ RERA Certificate. ਜਿਵੇਂ ਕਿ ਹੁਣ ਇੱਕ ਤੁਹਾਨੂੰ ਦੱਸਿਆ ਵੀ ਗਵਰਨਮੈਂਟ ਕਲੋਨੀਆਂ ਕੱਟਦੀ ਹੈ, ਉਸ ਦੇ ਵਿੱਚ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ। ਜਿਹੜੀ ਪੁੱਡਾ ਅਪਰੂਵਡ ਕਲੋਨੀਆਂ ਬਿਲਡਰ ਕੱਟਦੇ ਹਨ, ਉਹਨਾਂ ਵਿੱਚ RERA Certificate ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਵੀ ਪਿਛਲੀਆਂ ਸਰਕਾਰਾਂ ਵੇਲੇ 16,000 ਦੇ ਕਰੀਬ ਇਨਲੀਗਲ ਕਲੋਨੀਆਂ ਕੱਟੀਆਂ ਗਈਆਂ ਸਨ, ਜਿਨ੍ਹਾਂ ਦੇ ਵਿੱਚ ਸੀਵਰੇਜ, ਵਾਟਰ ਸਪਲਾਈ ਦੀਆਂ ਜਿਹੜੀਆਂ ਰੋਡ ਵਗੈਰਾ ਪ੍ਰੋਪਰ ਨਹੀਂ ਹਨ, ਜਿਨ੍ਹਾਂ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਜੇ ਤੁਸੀਂ ਕੋਈ ਨਵਾਂ ਪਲਾਟ ਪਰਚੇਜ ਕਰਨਾ ਚਾਹੁੰਦੇ ਹੋ, ਕੋਈ ਨਵੀਂ ਪ੍ਰੋਜੈਕਟ ਦੇ ਵਿੱਚ ਪਲਾਟ ਲੈਣਾ ਚਾਹ ਰਹੇ ਹੋ, ਤਾਂ ਉਹਨਾਂ ਕੋਲ RERA Certificate ਜ਼ਰੂਰ ਮੰਗੋ, ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਵੀ ਉਹ ਜਿਹੜੀ ਹੈ ਕਲੋਨੀ, ਉਸ ਦੇ ਵਿੱਚ ਸਾਰੇ ਰੂਲ ਐਂਡ ਰੈਗੂਲੇਸ਼ਨ ਨੂੰ ਫੋਲੋ ਕੀਤਾ ਜਾ ਰਿਹਾ ਹੈ। ਪਰ ਜੇ ਤੁਸੀਂ ਕਿਸੇ ਪ੍ਰਾਈਵੇਟ ਪੁਰਾਣੀ ਕਲੋਨੀ ਦੇ ਵਿੱਚ ਕੋਈ ਪਲਾਟ ਲੈ ਰਹੇ ਹੋ, ਤਾਂ ਉਸ ਦੇ ਵਿੱਚ ਚਾਰ ਮੇਜਰ ਜਿਹੜੇ ਪੁਆਇੰਟ ਨੇ ਉਹ ਧਿਆਨ 'ਚ ਤੁਸੀਂ ਰੱਖਣੇ ਹਨ: ਸੀਵਰੇਜ ਕਨੈਕਸ਼ਨ, ਵਾਟਰ ਕਨੈਕਸ਼ਨ, ਇਹ ਰੋਡ ਸਾਈਜ਼, ਇਹ ਜਿਹੜੀਆਂ ਚੀਜ਼ਾਂ ਹਨ, ਤੇ ਉਸ ਤੋਂ ਬਾਅਦ ਤੁਸੀਂ ਇਲੈਕਟ੍ਰਿਸਿਟੀ ਕਨੈਕਸ਼ਨ। ਇਹਨਾਂ ਚੀਜ਼ਾਂ ਨੂੰ ਜ਼ਰੂਰ ਧਿਆਨ 'ਚ ਰੱਖਣਾ ਹੈ ਜੇ ਤੁਸੀਂ ਪੁਰਾਣੀ ਕਲੋਨੀ ਦੇ ਵਿੱਚ ਪਲਾਟ ਲੈ ਰਹੇ ਹੋ। ਪੁਆਇੰਟ ਨੰਬਰ 4 ਦੇ ਟਾਈਟਲ ਸਰਚ ਰਿਪੋਰਟ ਹੈ ਜੀ। ਜਿਹੜੀ ਟਾਈਟਲ ਸਰਚ ਰਿਪੋਰਟ ਆ, ਜੇ ਤੁਸੀਂ, ਜਿਵੇਂ ਆਪਾਂ ਦੱਸਿਆ, ਨਵੀਂ ਕਿਸੇ ਡਿਵੈਲਪਿੰਗ ਪ੍ਰਾਈਵੇਟ ਕਲੋਨੀ ਵਿੱਚ ਪਲਾਟ ਲੈ ਰਹੇ ਹੋ, ਤਾਂ ਉਸ ਕਲੋਨੀ ਦਾ ਜਿਹੜਾ ਬਿਲਡਰ ਹੈ, ਉਸ ਦੀ ਜਿਹੜਾ ਬੈਕਗ੍ਰਾਉਂਡ ਹੈ, ਉਸ ਦੀ ਪੁਰਾਣੀ ਡਿਟੇਲ ਹੈ, ਉਸ ਦੇ ਪੁਰਾਣੇ ਜਿਹੜੇ ਪ੍ਰੋਜੈਕਟ ਉਸਨੇ ਪਹਿਲਾਂ ਕੱਟੇ ਹਨ, ਉਸ ਨੂੰ ਸਰਚ ਆਊਟ ਜ਼ਰੂਰ ਕਰ ਲਓ, ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਬਿਲਡਰ ਕਿਵੇਂ ਦਾ ਹੈ, ਤਾਂ ਜੋ ਤੁਹਾਨੂੰ ਬਾਅਦ 'ਚ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤੇ ਇਸ ਤੋਂ ਬਾਅਦ ਉਸ ਦੇ ਉੱਪਰ ਤੁਸੀਂ ਜਿਹੜਾ ਲੋਨ ਆ, ਲੋਨ ਦਾ ਵੀ ਜ਼ਰੂਰ ਪਤਾ ਕਰ ਲਓ, ਇਹਨਾਂ ਦੀ ਬੈਂਕਾਂ ਤੋਂ ਇਹਨਾਂ ਦੀ ਜਿਹੜੀ ਅਪਰੂਵਲ ਆ ਉਹ ਲਈ ਹੋਈ ਆ ਕਿ ਨਹੀਂ ਲਈ ਹੋਈ। ਤੇ ਜੇ ਇਸੇ ਤਰ੍ਹਾਂ ਤੁਸੀਂ ਪ੍ਰਾਈਵੇਟ ਪੁਰਾਣੀ ਕਲੋਨੀ 'ਚ ਵੀ ਪਲਾਟ ਲੈ ਰਹੇ ਹੋ, ਤਾਂ ਇਹ ਵੀ ਕਨਫਰਮ ਕਰ ਲਓ ਵੀ ਉੱਥੇ ਜਿਹੜਾ ਇਸਦਾ ਟਾਈਟਲ ਉਹ ਕਲੀਅਰ ਹੈ ਕਿ ਨਹੀਂ ਹੈ। ਜਿਵੇਂ ਕਿ ਪਟਵਾਰੀ ਕੋਲ ਜਾ ਕੇ ਤੁਸੀਂ ਕਲੀਅਰ ਕਰ ਸਕਦੇ ਹੋ। ਜੇ ਤੁਸੀਂ ਕਿਸੇ ਆਮ ਪਰਸਨ ਤੋਂ ਪਲਾਟ ਲੈ ਰਹੇ ਹੋ, ਤਾਂ ਪਟਵਾਰੀ ਕੋਲ ਜਾ ਕੇ ਉਸ ਦਾ ਸਾਰਾ ਰਿਕਾਰਡ ਚੈੱਕ ਕਰ ਸਕਦੇ ਹੋ, ਜਾਂ ਬੈਂਕ ਕੋਲ ਜਾ ਕੇ ਵੀ ਇਸ ਦਾ ਜੋ ਪੁਰਾਣਾ ਸਾਰੀ ਟਾਈਟਲ ਆ ਉਹ ਕਲੀਅਰ ਹੈ ਜਾਂ ਨਹੀਂ ਹੈ। ਰੂਲ ਪੁਆਇੰਟ ਨੰਬਰ 5 ਦੇ ਵਿੱਚ ਤੁਸੀਂ ਦੇਖਣਾ ਲੇਆਊਟ ਸੈਂਕਸ਼ਨ ਮੈਪ। ਜੇ ਤੁਸੀਂ ਜਿਵੇਂ ਕਿ ਕਲੋਨੀ 'ਚ ਲੈ ਰਹੇ ਹੋ, ਕੋਈ ਨਵੀਂ ਬਿਲਡਰ ਕੱਟ ਰਿਹਾ ਹੈ, ਤਾਂ ਉਸ ਪੂਰੀ ਕਲੋਨੀ ਦਾ ਮੈਪ ਜ਼ਰੂਰ ਚੈੱਕ ਕਰ ਲਓ, ਉਹ ਪਾਸ ਹੈ ਜਾਂ ਨਹੀਂ ਹੈ। ਤੇ ਜੇ ਤੁਸੀਂ ਕੋਈ ਊਂ ਪਲਾਟ ਲੈ ਰਹੇ ਹੋ, ਕਿਸੇ ਬੰਦੇ ਕੋਲੋਂ ਲੈ ਰਹੇ ਹੋ, ਕਿਸੇ ਪਰਸਨ ਕੋਲੋਂ ਲੈ ਰਹੇ ਹੋ, ਤਾਂ ਉਸ ਦਾ ਜੋ ਮੈਪ ਹੈ ਜਿਹੜਾ ਰਜਿਸਟਰੀ ਨਾਲ ਲੱਗਾ ਹੋਇਆ ਹੈ, ਜਦੋਂ ਤੁਸੀਂ ਟੋਕਨ ਮਨੀ ਦੇ ਰਹੇ ਹੋ ਤਾਂ ਜਾ ਕੇ ਇੱਕ ਵਾਰੀ ਫਿਜ਼ੀਕਲ ਉਸ ਪਲਾਟ ਦੀ ਮਿਣਤੀ ਜ਼ਰੂਰ ਕਰਵਾਓ, ਚਾਹੇ ਤੁਹਾਨੂੰ ਪਤਾ ਲੱਗ ਸਕੇ ਵੀ ਜਿਹੜੇ ਪਲਾਟ ਦਾ ਸਾਈਜ਼ ਰਜਿਸਟਰੀ ਦੇ ਵਿੱਚ ਲਿਖਿਆ ਹੋਇਆ, ਡਾਇਮੈਂਸ਼ਨਾਂ ਲਿਖੀਆਂ ਹਨ, ਉਹ ਐਕਚੁਅਲ ਦੇ ਵਿੱਚ ਉਹ ਪੂਰਾ ਹੈ ਕਿ ਨਹੀਂ ਹੈ। ਇਸ ਨਾਲ ਤੁਹਾਨੂੰ ਸਾਰਾ ਪਤਾ ਲੱਗ ਜਾਵੇਗਾ। ਇਸ ਤੋਂ ਬਾਅਦ ਪੁਆਇੰਟ ਨੰਬਰ 6 ਦੇ ਵਿੱਚ ਬੈਸਟ ਲੋਕੇਸ਼ਨ। ਤੁਸੀਂ ਲੋਕੇਸ਼ਨ ਦਾ ਜ਼ਰੂਰ ਧਿਆਨ ਰੱਖਣਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਕਈ ਵਾਰੀ ਬਹੁਤ ਦੂਰ ਕਲੋਨੀਆਂ ਨਵੀਆਂ ਕੱਟੀਆਂ ਜਾ ਰਹੀਆਂ ਹਨ, ਜਿਹੜੇ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਜਿਨ੍ਹਾਂ ਨੂੰ ਡਿਵੈਲਪ ਹੋਣ 'ਚ। ਤਾਂ ਇਹ ਜ਼ਰੂਰ ਸ਼ੋਰ ਕਰੋ ਵੀ ਸਿਟੀ ਦੇ ਨੇੜੇ ਹੋਵੇ, ਤਾਂ ਜੋ ਤੁਸੀਂ ਕੱਲ੍ਹ ਨੂੰ ਜਾਂ ਪਲਾਟ ਲੈਂਦੇ ਹੋ, ਉਸ ਦਾ ਤੁਹਾਨੂੰ ਬੈਸਟ ਜਿਹੜਾ ਉਹ ਇੰਪਰੂਵ ਹੋ ਸਕੇ, ਉਹਦੇ ਰੇਟ ਵੱਧ ਸਕਣ। ਸੋ ਜੀ ਲੋਕੇਸ਼ਨ ਦਾ ਧਿਆਨ ਵਿੱਚ ਵੀ ਜ਼ਰੂਰ ਰੱਖਣਾ, ਜਾਂ ਜਿਹੜੀ ਨਵੀਆਂ ਸਿਟੀਆਂ ਦੇ ਵਿੱਚ ਨਵੇਂ ਪ੍ਰੋਜੈਕਟ ਕੱਟੇ ਜਾ ਰਹੇ ਹਨ, ਤਾਂ ਉੱਥੇ ਤੁਸੀਂ ਆਪਣਾ ਇੱਕ ਵਧੀਆ ਪਲਾਟ ਬਾਏ ਜਾਂ ਪਰਚੇਜ ਕਰ ਸਕਦੇ ਹੋ। ਨੰਬਰ 7, ਨੰਬਰ 7 ਦੇ ਉੱਪਰ ਜੀ NOC certificate, ਇਹ ਬਹੁਤ ਹੀ ਜ਼ਰੂਰੀ ਹੈ। ਜਿਹੜਾ NOC certificate ਹੈ, ਇਸ ਦਾ ਕਾਫੀ ਰੌਲਾ ਵੀ ਚੱਲ ਰਿਹਾ ਹੈ। ਆਪਾਂ ਕਾਫੀ ਜ਼ਿਆਦੀਆਂ ਵੀਡੀਓ ਵੀ ਇਸ ਦੇ ਉੱਪਰ ਬਣਾਈਆਂ ਹਨ ਤੇ ਅੱਗੇ ਵੀ ਅਪਡੇਸ਼ਨ ਦਿੰਦੇ ਰਵਾਂਗੇ। ਸੋ NOC certificate ਤੁਸੀਂ ਜ਼ਰੂਰ ਚੈੱਕ ਕਰਨਾ ਹੈ। ਮੰਨ ਲਓ ਜੇ ਤੁਸੀਂ ਗਵਰਨਮੈਂਟ ਕਲੋਨੀ 'ਚ ਲੈ ਰਹੇ ਹੋ, ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ, ਪਰ ਜੇ ਤੁਸੀਂ ਬਿਲਡਰ ਦੇ ਕੋਲੋਂ ਲੈ ਰਹੇ ਹੋ, ਉਸਨੇ ਕੋਈ ਨਵਾਂ ਪ੍ਰੋਜੈਕਟ ਕੱਟਿਆ, ਤੇ ਇਹ ਜ਼ਰੂਰ ਕਨਫਰਮ ਕਰ ਲਓ ਉਹਦਾ ਜਿਹੜੀ NOC certificate ਤੁਹਾਡੇ ਪਲਾਟ ਦੀ ਉਹਦੇ ਕੋਲ ਹੈ ਕਿ ਨਹੀਂ ਹੈ। ਜੇ ਤੁਸੀਂ ਕਿਸੇ ਆਮ ਪਰਸਨ ਕੋਲੋਂ ਵੀ ਲੈ ਰਹੇ ਹੋ ਪਲਾਟ, ਤਾਂ NOC certificate ਜ਼ਰੂਰ ਚੈੱਕ ਕਰ ਲਵੋ। NOC certificate ਤੋਂ ਬਿਨਾਂ ਤੁਸੀਂ ਕੋਈ ਵੀ ਪਲਾਟ ਪਰਚੇਜ ਨਾ ਕਰੋ। ਜਿਵੇਂ ਕਿ ਹੁਣ ਸਭ ਤੁਹਾਨੂੰ ਪਤਾ ਹੈ, ਪੰਜਾਬ ਸਰਕਾਰ ਨੇ ਇੱਕ ਨਵੀਂ ਪਾਲਿਸੀ ਬਣਾਉਣ ਜਾ ਰਹੀ ਆ, ਜਿਸ ਦੇ ਵਿੱਚ ਉਹ NOC ਨੂੰ ਖਤਮ ਕਰ ਰਹੀ ਆ। ਪਰ ਇਹ ਜੇ ਉਸਨੇ ਸਿਰਫ ਸਰਕਾਰ ਨੇ, CM ਸਰਦਾਰ ਭਗਵੰਤ ਸਿੰਘ ਮਾਨ ਨੇ ਐਲਾਨ ਕੀਤਾ ਹੈ, ਉਹਦਾ ਕੋਈ ਨੋਟੀਫਿਕੇਸ਼ਨ ਨਹੀਂ ਆਇਆ। ਜੇ ਫਿਲਹਾਲ ਤੁਸੀਂ ਕੋਈ ਪਲਾਟ ਪਰਚੇਜ ਕਰਨ ਬਾਰੇ, ਖਰੀਦਣ ਬਾਰੇ ਸੋਚ ਰਹੇ ਹੋ, ਤਾਂ NOC certificate ਹੈ, ਜਿਹੜਾ NOC certificate ਹੁੰਦਾ ਹੈ, ਉਸ ਨੂੰ ਧਿਆਨ ਵਿੱਚ ਜ਼ਰੂਰ ਰੱਖੋ। ਉਸ ਤੋਂ ਬਿਨਾਂ ਤੁਸੀਂ ਕੋਈ ਵੀ ਪਲਾਟ ਪਰਚੇਜ ਨਾ ਕਰੋ। ਉਮੀਦ ਹੈ ਜਿਹੜੀ ਆਪਾਂ ਇਹ 7 ਪੁਆਇੰਟ ਤੁਹਾਨੂੰ ਦੱਸੇ ਹਨ, ਤੁਸੀਂ ਕੋਈ ਵੀ ਆਪਣਾ ਪਲਾਟ ਪਰਚੇਜ ਜਾਂ ਲੈਣਾ ਚਾਹੁੰਦੇ ਹੋ, ਬਾਏ ਕਰਨਾ ਚਾਹੁੰਦੇ ਹੋ, ਤੇ ਇਹ ਜਿਹੜੇ 7 ਪੁਆਇੰਟ ਤੁਹਾਨੂੰ ਹੈਲਪ ਕਰਨਗੇ। ਤੇ ਜੇ ਵੀਡੀਓ ਵਧੀਆ ਲੱਗੀ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਤੇ ਸਭ ਨੂੰ ਰਿਕਵੈਸਟ, ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ, ਫੋਲੋ ਜ਼ਰੂਰ ਕਰ ਲਓ। ਤੇ ਆਪਣਾ ਜਿਹੜਾ Migrate Properties And Travel ਤੋਂ ਆਪਣਾ ਫੇਸਬੁੱਕ ਤੇ ਇੰਸਟਾਗ੍ਰਾਮ ਦੇ ਉੱਪਰ ਵੀ ਪੇਜ ਹੈ, ਉੱਥੇ ਜਾ ਕੇ ਵੀ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਹੁਣ ਆਪਾਂ ਇੱਕ ਹੋਰ ਨਵੀਂ ਇਨਫੋਰਮੇਸ਼ਨ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਜਦ ਤੱਕ ਲਈ ਸਾਨੂੰ ਆਗਿਆ ਦਿਓ। ਸਭ ਦਾ ਧੰਨਵਾਦ।